ਵਿਧਾਨ ਸਭਾ ਹਲਕਾ ਖਰੜ ਦੀਆਂ ਸੜਕਾਂ ਵੈਂਟੀਲੇਟਰ ਤੇ ਪੁੱਜੀਆਂ ਹੋਈਆਂ ਤੇ ਹੁਣ ਉਹਨਾਂ ਦਾ ਸੁਧਾਰ ਕਰਨ ਦੀ ਕੋਸ਼ਿਸ਼ ਭਾਜਪਾ ਦੇ ਆਗੂ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਇਸ ਵਕਤ ਖੜੇ ਹਾਂ ਪਿੰਡ ਲੁਬਾਨਗੜ੍ਹ ਦੇ ਵਿੱਚ, ਜਿੱਥੇ ਕਿ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਅੱਜ ਇੱਕ ਚੰਗਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਰਾਣਾ ਰਣਜੀਤ ਸਿੰਘ ਗਿੱਲ ਨੇ। ਗਿੱਲ ਸਾਹਿਬ, ਲੁਬਾਨ ਜਿਹੜੀ ਗੜ ਹੈ, ਸੜਕ ਕਾਫੀ ਹਾਲਾਤ ਮਾੜੇ ਸੀਗੇ ਤੇ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਸਾਡਾ ਬਹੁਤ ਮਾੜਾ ਹਾਲ ਹੈ, ਸਾਨੂੰ ਘਰੋਂ ਨਿਕਲਣਾ ਬੜਾ ਔਖਾ ਹੋਇਆ ਵਾ, ਬੱਚੇ ਸਾਡੇ ਸਕੂਲ ਨਹੀਂ ਜਾ ਸਕਦੇ, ਅਸੀਂ ਡਿਊਟੀ ਜੌਬ ਵਾਲੇ, ਅਸੀਂ ਉੱਥੇ ਸਾਨੂੰ ਜਾਣਾ ਬੜਾ ਔਖਾ ਹੈ ਤੇ ਕੋਈ ਬਿਮਾਰ ਠਮਾਰ ਹੋ ਗਿਆ ਹਸਪੀਟਲ ਲਿਜਾਣਾ ਬੜਾ ਔਖਾ ਹੈ। ਸੋ ਇਹ ਆਏ ਸੀ, ਸੋ ਅਸੀਂ ਸੋਚਿਆ ਫਿਰ ਵੀ ਕੋਈ ਗੱਲ ਨਹੀਂ, ਇਹ ਵੀ ਇੱਕ ਬਹੁਤ ਵੱਡਾ ਸਮਾਜ ਦਾ ਸੇਵਾ ਦਾ ਕੰਮ ਹੈ। ਸੋ ਅਸੀਂ ਕਿਹਾ ਵੀ ਦੇਖੋ, ਅਸੀਂ ਸੜਕਾਂ ਤਾਂ ਨਹੀਂ ਬਣਾ ਸਕਦੇ, ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਨੇ ਬਣਾਉਣੀਆਂ, ਪਰ ਅਸੀਂ ਜਿਹੜੇ ਤੁਹਾਡੇ ਖੱਡੇ ਆ ਉਹ ਭਰ ਕੇ ਉਹਦੀ ਰਿਪੇਅਰ ਕਰਕੇ ਪੈਚ ਵਰਕ ਕਰਕੇ ਅਸੀਂ ਤੁਹਾਨੂੰ ਇਹਨੂੰ ਚਾਲੂ ਹਾਲਤ 'ਚ ਕਰ ਦਿੰਦੇ ਤਾਂ ਕਿ ਤੁਹਾਡਾ ਥੋੜਾ ਆਉਣਾ ਜਾਣਾ ਸੁਖਾਲਾ ਹੋ ਜਾਵੇ। ਬਾਕੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਵਾਰੀ ਆ ਕੇ ਇਹਨਾਂ ਲੋਕਾਂ ਦਾ ਹਾਲ ਦੇਖੋ, ਇਹ ਬਹੁਤ ਮਾੜੇ ਹਾਲ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਸੋ ਇਹਨਾਂ ਦੀ ਬਾਂਹ ਫੜੋ। ਇਹਨਾਂ ਦੀ ਜਿਹੜੀਆਂ ਸੜਕਾਂ ਨੇ ਉਹ ਕੋਈ ਨਹੀਂ ਆ, 15 ਦਿਨ ਨੂੰ ਹੋਰ ਬਰਸਾਤ ਖਤਮ ਹੋ ਜਾਣੀ ਤੇ ਤੁਸੀਂ ਇਹਨਾਂ ਦਾ ਕੰਮ ਕਰਾਓ, ਪਹਿਲ ਦੇ ਆਧਾਰ ਤੇ ਕਰਾਓ, ਤੇ ਲੋਕ ਬਹੁਤ ਮਾੜੇ ਹਾਲ 'ਚ ਜਿਹੜਾ ਜੀ ਰਹੇ।
ਇਸ ਤੋਂ ਪਹਿਲਾਂ ਹੋਰ ਕਿਹੜੇ ਕਿਹੜੇ ਪਿੰਡਾਂ ਦੀ ਸੜਕਾਂ ਦੀ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ?
ਦੇਖੋ, ਅਸੀਂ ਸਟਾਰਟਿੰਗ ਕੀਤੀ ਚੰਦੋ ਗੋਬਿੰਦਗੜ੍ਹ ਤੋਂ ਰੁੜਕੀ ਖਾਮ ਤਿਊੜ ਨੂੰ ਜਿਹੜਾ ਰੋਡ ਜਾਂਦਾ ਉਹ ਠੀਕ ਕਰਵਾਇਆ, ਤੇ ਫਿਰ ਅਸੀਂ ਆਹ ਜਿਹੜਾ ਖਿਜਰਾਬਾਦ ਤੋਂ ਜਾਂਦਾ ਥਾਣੇ ਨੂੰ ਅੱਗੇ 6 ਪਿੰਡ ਮੇਰੇ ਹਲਕੇ ਦੇ ਲੱਗਦੇ ਨੇ, ਬਾਕੀ ਅੱਗੇ ਦੂਜੇ ਹਲਕਿਆਂ ਦੇ ਪਿੰਡ ਨੇ, ਉਹਦਾ ਕਰਾਇਆ ਜੀ, ਉਹ ਥੋੜਾ ਜਿਹਾ ਰਹਿ ਗਿਆ, ਉਹ ਲੱਗੇ ਹੋਏ ਨੇ। ਤੇ ਅੱਜ ਅਸੀਂ ਇਹ ਲਵਾਨਗੜ੍ਹ ਵਾਲਾ ਜਿਹੜਾ ਇਹ ਸ਼ੁਰੂ ਕਰਾਇਆ, ਤੇ ਹੁਣ ਮੁੱਲਾਂਪੁਰ ਆਪਣੇ ਆ ਸਿਆਲਵੇ ਜਿਹੜਾ ਉੱਥੇ ਮਾਰਕੀਟ 'ਚ ਬਹੁਤ ਵੱਡੇ ਖੱਡੇ ਪਏ ਹੋਏ ਨੇ। ਤੇ ਉਸ ਤੋਂ ਬਾਅਦ ਦੇਖੋ ਸਾਨੂੰ ਘਟੌਰ ਤੋਂ, ਰਡਿਆਲੇ ਤੋਂ, ਹੋਰ ਬਹੁਤ ਪੰਚਾਇਤਾਂ ਨੇ ਜਿਹੜਾ ਸਾਨੂੰ ਉਹ ਕੀਤਾ। ਦੇਖੋ, ਅਸੀਂ ਕੋਈ ਸਰਕਾਰ ਨਹੀਂ, ਪਰ ਅਸੀਂ ਜਿਹੜਾ ਇਹ ਹੈ ਵੀ ਕੁਝ ਨਾ ਕੁਝ ਰਾਹਤ ਜੋ ਅਸੀਂ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ।
ਇਸ ਤੋਂ ਇਲਾਵਾ ਜਿਹੜੇ ਸਾਬਕਾ ਕੈਬਨਿਟ ਮੰਤਰੀ ਇੱਥੋਂ ਜਿੱਤੇ ਸੀਗੇ, ਤੁਸੀਂ ਦੋ ਵਾਰ ਇੱਥੋਂ ਹਾਰ ਚੁੱਕੇ ਆ ਤੇ ਲੋਕ ਕਹਿੰਦੇ ਹੋਏ ਵੀ ਨਜ਼ਰ ਆਉਂਦੇ ਨੇ, ਉਹ ਕਹਿੰਦੇ ਵੀ ਜਿੱਤੇ ਹੋਏ ਤਾਂ ਦਿਖ ਨਹੀਂ ਰਹੇ, ਹਾਰੇ ਹੋਏ ਜਿਹੜੇ ਬੰਦੇ ਆ ਉਹ ਫੀਲਡ ਵਿੱਚ ਕੰਮ ਕਰ ਰਹੇ ਆ। ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇੰਨੀਆਂ ਗੱਲਾਂ ਕਹਿ ਰਹੇ ਨੇ?
ਦੇਖੋ, ਗੱਲ ਇਹ ਹੈ, ਇਹ ਤਾਂ ਲੋਕਾਂ ਨੇ ਸੋਚਣਾ ਹੁੰਦਾ ਵੀ ਅਸੀਂ ਕਿਹੜਾ ਨੁਮਾਇੰਦਾ ਚੁਣਨਾ ਨਹੀਂ ਚੁਣਨਾ। ਠੀਕ ਹੈ, ਇਹਨਾਂ ਦਾ ਜੋ ਫੈਸਲਾ ਸੀ ਅਸੀਂ ਤਾਂ ਸਿਰ ਮੱਥੇ ਮੰਨਿਆ। ਦੋ ਵਾਰ ਹਾਰਨ ਤੋਂ ਬਾਅਦ ਵੀ ਅਸੀਂ ਤਾਂ ਫੇਰ ਅੱਜ ਲੋਕਾਂ 'ਚ ਖੜੇ ਹਾਂ, ਕਿਉਂਕਿ ਸਾਡਾ ਮਕਸਦ ਸਿਰਫ ਵੋਟਾਂ ਲੈਣਾ ਨਹੀਂ, ਸਾਡਾ ਤਾਂ ਸੇਵਾ ਭਾਵਨਾ ਨਾਲ ਲੱਗੇ ਹੋਏ ਵੀ ਅਸੀਂ ਜਿਹੜੀ ਇਹ ਸੇਵਾ ਹੈ, ਜੋ ਲੋਕ ਅੱਜ ਅਸੀਂ ਜਦ ਕਹਿੰਦੇ ਹਾਂ ਵੀ ਸਾਡਾ ਹਲਕਾ, ਮੇਰਾ ਹਲਕਾ, ਮੇਰਾ ਪਰਿਵਾਰ ਹੈ, ਤਾਂ ਇਹ ਨਹੀਂ ਉਹ ਵੋਟਾਂ ਤੱਕ ਹੀ ਸੀਮਤ ਹੈ, ਉਹ ਬਾਅਦ 'ਚ ਵੀ ਸਾਡੀਆਂ ਜਿਹੜੀਆਂ ਡਿਊਟੀਆਂ ਬਣਦੀਆਂ ਉਹ ਭੁਗਤਾਉਣੀਆਂ ਹੁੰਦੀਆਂ ਨੇ। ਸੋ ਅਸੀਂ ਤਾਂ ਉਹਦੇ ਕਰਕੇ ਹੀ ਵੀ ਇਹ ਸਾਡਾ ਪਰਿਵਾਰ ਹੈ ਤੇ ਅਸੀਂ ਇਸੀ ਕਰਕੇ ਜਿਹੜਾ ਇਹ ਅੱਜ ਇਹਨਾਂ ਦਾ ਜੋ ਜਿੱਥੇ ਜਿੱਥੇ ਪ੍ਰੋਬਲਮ ਹੈ, ਭਾਵੇਂ ਦੇਖੋ ਪਹਿਲਾਂ ਕਰੋਨਾ ਦੀ ਪ੍ਰੋਬਲਮ ਆਈ, ਉਦੋਂ ਅਸੀਂ ਪੂਰਾ ਖੜੇ ਜੀ, ਹੜ੍ਹ ਆਏ ਅਸੀਂ ਪੂਰਾ ਡਟ ਕੇ ਖੜੇ ਜੀ, ਅੱਜ ਹੁਣ ਸੜਕਾਂ ਦੀ ਸਮੱਸਿਆ ਆਈ ਹੈ ਤਾਂ ਅਸੀਂ ਪੂਰਾ ਜੋ ਕਰ ਸਕਦੇ ਹਾਂ ਅਸੀਂ ਕਰਾਂਗੇ, ਜੋ ਪ੍ਰਮਾਤਮਾ ਨੇ ਸਾਡੇ ਕੋਲੋਂ ਕਰਾਇਆ ਤੇ ਅਸੀਂ ਜ਼ਰੂਰ ਕਰਾਂਗੇ।
ਗਿੱਲ ਸਾਹਿਬ, ਆਖਰੀ ਸਵਾਲ ਹੈ, ਸਾਬਕਾ ਮੰਤਰੀ ਜਿਹੜੇ ਆ ਰਹਿ ਚੁੱਕੇ ਅਨਮੋਲ ਗਗਨ ਮਾਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਉਹ ਭੈਣ ਨੂੰ ਬੇਨਤੀ ਕਰਦਾ ਵੀ ਤੁਸੀਂ ਮਤਲਬ ਇੱਕ ਗੱਲ ਉਹ ਕਹਿੰਦੇ ਹੁੰਦੇ ਨੇ ਵੀ ਪੈਸੇ ਦੀ ਕੋਈ ਘਾਟ ਨਹੀਂ ਹੁੰਦੀ, ਨੀਤ ਦੀ ਘਾਟ ਹੁੰਦੀ ਹੈ। ਵੀ ਭੈਣ ਮੇਰੀ ਹੈ, ਕੋਈ ਗੱਲ ਨਹੀਂ, 4 ਸਾਲ ਲੰਘ ਗਏ, ਕੋਈ ਕੁਛ ਨਹੀਂ, ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅੱਜ ਤੁਸੀਂ ਆ ਕੇ ਤੇ ਤੁਸੀਂ ਹਲਕੇ ਦੀ ਬਾਂਹ ਫੜੋ, ਅੱਜ ਲੋਕਾਂ ਦਾ ਹਾਲ ਦੇਖੋ, ਥੋੜਾ ਬਹੁਤਾ ਤਰਸ ਕਰੋ ਲੋਕਾਂ ਤੇ, ਤੇ ਇਹਨਾਂ ਦਾ ਜੋ ਤੁਸੀਂ ਕਰ ਸਕਦੇ ਉਹ ਕੋਈ ਨਾ ਕੋਈ ਨੂੰ ਟੈਂਪਰੇਰੀ ਕੋਈ ਰਿਲੀਫ ਕੁਛ ਨਾ ਕੁਛ ਤਾਂ ਕੀਤਾ ਜਾਵੇ ਨਾ।
ਧੰਨਵਾਦ। ਤਾਂ ਇਹ ਸਨ ਰਾਣਾ ਰਣਜੀਤ ਸਿੰਘ ਗਿੱਲ, ਜਿਨ੍ਹਾਂ ਵੱਲੋਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਕਹਿ ਰਹੇ ਨੇ ਕਿ ਮੇਰੀ ਇਹ ਭੈਣੇ ਆ ਕੇ ਹਲਕੇ ਦੇ ਲੋਕਾਂ ਦੀ ਸਾਰ ਜ਼ਰੂਰ ਲੈ, ਕਿਉਂਕਿ ਹਲਕੇ ਦਾ ਜੋ ਕਾਫੀ ਮਾੜਾ ਹਾਲ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਰੁਣ ਕੁਰਾਲੀ। ਵਿਧਾਨ ਸਭਾ ਹਲਕਾ ਖਰੜ ਦੀਆਂ ਸੜਕਾਂ ਵੈਂਟੀਲੇਟਰ ਤੇ ਪੁੱਜੀਆਂ ਹੋਈਆਂ ਤੇ ਹੁਣ ਉਹਨਾਂ ਦਾ ਸੁਧਾਰ ਕਰਨ ਦੀ ਕੋਸ਼ਿਸ਼ ਭਾਜਪਾ ਦੇ ਆਗੂ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਇਸ ਵਕਤ ਖੜੇ ਹਾਂ ਪਿੰਡ ਲੁਬਾਨਗੜ੍ਹ ਦੇ ਵਿੱਚ, ਜਿੱਥੇ ਕਿ ਰਾਣਾ ਰਣਜੀਤ ਸਿੰਘ ਗਿੱਲ ਵੱਲੋਂ ਅੱਜ ਇੱਕ ਚੰਗਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਰਾਣਾ ਰਣਜੀਤ ਸਿੰਘ ਗਿੱਲ ਨੇ। ਗਿੱਲ ਸਾਹਿਬ, ਲੁਬਾਨ ਜਿਹੜੀ ਗੜ ਹੈ, ਸੜਕ ਕਾਫੀ ਹਾਲਾਤ ਮਾੜੇ ਸੀਗੇ ਤੇ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਸਾਡਾ ਬਹੁਤ ਮਾੜਾ ਹਾਲ ਹੈ, ਸਾਨੂੰ ਘਰੋਂ ਨਿਕਲਣਾ ਬੜਾ ਔਖਾ ਹੋਇਆ ਵਾ, ਬੱਚੇ ਸਾਡੇ ਸਕੂਲ ਨਹੀਂ ਜਾ ਸਕਦੇ, ਸਾਡੇ ਅਸੀਂ ਡਿਊਟੀ ਜੌਬ ਵਾਲੇ, ਅਸੀਂ ਉੱਥੇ ਸਾਨੂੰ ਜਾਣਾ ਬੜਾ ਔਖਾ ਹੈ ਤੇ ਕੋਈ ਬਿਮਾਰ ਠਮਾਰ ਹੋ ਗਿਆ ਹਸਪੀਟਲ ਲਿਜਾਣਾ ਬੜਾ ਔਖਾ ਹੈ। ਸੋ ਇਹ ਆਏ ਸੀ, ਸੋ ਅਸੀਂ ਸੋਚਿਆ ਫਿਰ ਵੀ ਕੋਈ ਗੱਲ ਨਹੀਂ, ਇਹ ਵੀ ਇੱਕ ਬਹੁਤ ਵੱਡਾ ਸਮਾਜ ਦਾ ਸੇਵਾ ਦਾ ਕੰਮ ਹੈ। ਸੋ ਅਸੀਂ ਕਿਹਾ ਵੀ ਦੇਖੋ ਜੀ, ਸੜਕਾਂ ਤਾਂ ਨਹੀਂ ਬਣਾ ਸਕਦੇ, ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਨੇ ਬਣਾਉਣੀਆਂ, ਪਰ ਅਸੀਂ ਜਿਹੜੇ ਤੁਹਾਡੇ ਖੱਡੇ ਆ ਉਹ ਭਰ ਕੇ ਉਹਦੀ ਰਿਪੇਅਰ ਕਰਕੇ ਪੈਚ ਵਰਕ ਕਰਕੇ ਅਸੀਂ ਤੁਹਾਨੂੰ ਇਹਨੂੰ ਚਾਲੂ ਹਾਲਤ 'ਚ ਕਰ ਦਿੰਦੇ ਤਾਂ ਕਿ ਤੁਹਾਡਾ ਥੋੜਾ ਆਉਣਾ ਜਾਣਾ ਸੁਖਾਲਾ ਹੋ ਜਾਵੇ। ਬਾਕੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਵਾਰੀ ਆ ਕੇ ਇਹਨਾਂ ਲੋਕਾਂ ਦਾ ਹਾਲ ਦੇਖੋ, ਇਹ ਬਹੁਤ ਮਾੜੇ ਹਾਲ ਦੇ ਵਿੱਚ ਜਿਹੜੇ ਲੋਕ ਬੈਠੇ ਨੇ, ਸੋ ਇਹਨਾਂ ਦੀ ਬਾਂਹ ਫੜੋ, ਇਹਨਾਂ ਦੀ ਜਿਹੜੀਆਂ ਸੜਕਾਂ ਨੇ ਉਹ ਕੋਈ ਨਹੀਂ ਆ, 15 ਦਿਨ ਨੂੰ ਹੋਰ ਬਰਸਾਤ ਖਤਮ ਹੋ ਜਾਣੀ ਤੇ ਤੁਸੀਂ ਇਹਨਾਂ ਦਾ ਕੰਮ ਕਰਾਓ, ਪਹਿਲ ਦੇ ਆਧਾਰ ਤੇ ਕਰਾਓ, ਤੇ ਲੋਕ ਬਹੁਤ ਮਾੜੇ ਹਾਲ 'ਚ ਜਿਹੜਾ ਜੀ ਰਹੇ।
ਇਸ ਤੋਂ ਪਹਿਲਾਂ ਹੋਰ ਕਿਹੜੇ ਕਿਹੜੇ ਪਿੰਡਾਂ ਦੀ ਸੜਕਾਂ ਦੀ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ?
ਦੇਖੋ, ਅਸੀਂ ਸਟਾਰਟਿੰਗ ਕੀਤੀ ਚੰਦੋ ਗੋਬਿੰਦਗੜ੍ਹ ਤੋਂ ਰੁੜਕੀ ਖਾਮ ਤਿਊੜ ਨੂੰ ਜਿਹੜਾ ਰੋਡ ਜਾਂਦਾ ਉਹ ਠੀਕ ਕਰਵਾਇਆ, ਤੇ ਫਿਰ ਅਸੀਂ ਆਹ ਜਿਹੜਾ ਖਿਜਰਾਬਾਦ ਤੋਂ ਜਾਂਦਾ ਥਾਣੇ ਨੂੰ ਅੱਗੇ 6 ਪਿੰਡ ਮੇਰੇ ਹਲਕੇ ਦੇ ਲੱਗਦੇ ਨੇ, ਬਾਕੀ ਅੱਗੇ ਦੂਜੇ ਹਲਕਿਆਂ ਦੇ ਪਿੰਡ ਨੇ, ਉਹਦਾ ਕਰਾਇਆ ਜੀ, ਉਹ ਥੋੜਾ ਜਿਹਾ ਰਹਿ ਗਿਆ, ਉਹ ਲੱਗੇ ਹੋਏ ਨੇ। ਤੇ ਅੱਜ ਅਸੀਂ ਇਹ ਲਵਾਨਗੜ੍ਹ ਵਾਲਾ ਜਿਹੜਾ ਇਹ ਸ਼ੁਰੂ ਕਰਾਇਆ, ਤੇ ਹੁਣ ਮੁੱਲਾਂਪੁਰ ਆਪਣੇ ਆ ਸਿਆਲਵੇ ਜਿਹੜਾ ਉੱਥੇ ਮਾਰਕੀਟ 'ਚ ਬਹੁਤ ਬੜੇ ਖੱਡੇ ਪਏ ਹੋਏ ਨੇ। ਤੇ ਉਸ ਤੋਂ ਬਾਅਦ ਦੇਖੋ ਸਾਨੂੰ ਕਟੌਰ ਤੋਂ, ਰਡਿਆਲੇ ਤੋਂ, ਹੋਰ ਬਹੁਤ ਪੰਚਾਇਤਾਂ ਨੇ ਜਿਹੜਾ ਸਾਨੂੰ ਉਹ ਕੀਤਾ। ਦੇਖੋ ਅਸੀਂ ਕੋਈ ਸਰਕਾਰ ਨਹੀਂ, ਪਰ ਅਸੀਂ ਜਿਹੜਾ ਇਹ ਹੈ ਵੀ ਕੁਛ ਨਾ ਕੁਛ ਰਾਹਤ ਜੋ ਅਸੀਂ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ।
ਇਸ ਤੋਂ ਇਲਾਵਾ ਜਿਹੜੇ ਸਾਬਕਾ ਕੈਬਨਿਟ ਮੰਤਰੀ ਇੱਥੋਂ ਜਿੱਤੇ ਸੀਗੇ, ਤੁਸੀਂ ਦੋ ਵਾਰ ਇੱਥੋਂ ਹਾਰ ਚੁੱਕੇ ਆ ਤੇ ਲੋਕ ਕਹਿੰਦੇ ਹੋਏ ਵੀ ਨਜ਼ਰ ਆਉਂਦੇ ਨੇ, ਉਹ ਕਹਿੰਦੇ ਵੀ ਜਿੱਤੇ ਹੋਏ ਤਾਂ ਦਿਖ ਨਹੀਂ ਰਹੇ, ਹਾਰੇ ਹੋਏ ਜਿਹੜੇ ਬੰਦੇ ਆ ਉਹ ਫੀਲਡ ਵਿੱਚ ਕੰਮ ਕਰ ਰਹੇ ਆ। ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇੰਨੀਆਂ ਗੱਲਾਂ ਕਹਿ ਰਹੇ ਨੇ?
ਦੇਖੋ ਗੱਲ ਇਹ ਹੈ, ਇਹ ਤਾਂ ਲੋਕਾਂ ਨੇ ਸੋਚਣਾ ਹੁੰਦਾ ਵੀ ਅਸੀਂ ਕਿਹੜਾ ਨੁਮਾਇੰਦਾ ਚੁਣਨਾ, ਨਹੀਂ ਚੁਣਨਾ। ਠੀਕ ਹੈ, ਇਹਨਾਂ ਦਾ ਜੋ ਫੈਸਲਾ ਸੀ ਅਸੀਂ ਤਾਂ ਸਿਰ ਮੱਥੇ ਮੰਨਿਆ। ਦੋ ਵਾਰ ਹਾਰਨ ਤੋਂ ਬਾਅਦ ਵੀ ਅਸੀਂ ਤਾਂ ਫੇਰ ਅੱਜ ਲੋਕਾਂ 'ਚ ਖੜੇ ਹਾਂ, ਕਿਉਂਕਿ ਸਾਡਾ ਮਕਸਦ ਸਿਰਫ ਵੋਟਾਂ ਲੈਣਾ ਨਹੀਂ, ਸਾਡਾ ਤਾਂ ਸੇਵਾ ਭਾਵਨਾ ਨਾਲ ਲੱਗੇ ਹੋਏ ਵੀ ਅਸੀਂ ਜਿਹੜੀ ਇਹ ਸੇਵਾ ਹੈ, ਜੋ ਲੋਕ ਅੱਜ ਅਸੀਂ ਜਦ ਕਹਿੰਦੇ ਹਾਂ ਵੀ ਸਾਡਾ ਹਲਕਾ, ਮੇਰਾ ਹਲਕਾ, ਮੇਰਾ ਪਰਿਵਾਰ ਹੈ, ਤਾਂ ਇਹ ਨਹੀਂ ਉਹ ਵੋਟਾਂ ਤੱਕ ਹੀ ਸੀਮਿਤ ਹੈ। ਉਹ ਬਾਅਦ 'ਚ ਵੀ ਸਾਡੀਆਂ ਜਿਹੜੀਆਂ ਡਿਊਟੀਆਂ ਬਣਦੀਆਂ ਉਹ ਭੁਗਤਾਉਣੀਆਂ ਹੁੰਦੀਆਂ ਨੇ। ਸੋ ਅਸੀਂ ਤਾਂ ਉਹਦੇ ਕਰਕੇ ਹੀ ਵੀ ਇਹ ਸਾਡਾ ਪਰਿਵਾਰ ਹੈ ਤੇ ਅਸੀਂ ਇਸੀ ਕਰਕੇ ਜਿਹੜਾ ਇਹ ਅੱਜ ਇਹਨਾਂ ਦਾ ਜੋ ਜਿੱਥੇ ਜਿੱਥੇ ਪ੍ਰੋਬਲਮ ਹੈ, ਭਾਵੇਂ ਦੇਖੋ ਪਹਿਲਾਂ ਕਰੋਨਾ ਦੀ ਪ੍ਰੋਬਲਮ ਆਈ ਉਦੋਂ ਅਸੀਂ ਪੂਰਾ ਖੜੇ ਜੀ, ਹੜ੍ਹ ਆਏ ਅਸੀਂ ਪੂਰਾ ਡਟ ਕੇ ਖੜੇ ਜੀ, ਅੱਜ ਹੁਣ ਸੜਕਾਂ ਦੀ ਸਮੱਸਿਆ ਆਈ ਹੈ ਤਾਂ ਅਸੀਂ ਪੂਰਾ ਜੋ ਕਰ ਸਕਦੇ ਹਾਂ ਅਸੀਂ ਕਰਾਂਗੇ, ਜੋ ਪ੍ਰਮਾਤਮਾ ਨੇ ਸਾਡੇ ਕੋਲੋਂ ਕਰਾਇਆ ਤੇ ਅਸੀਂ ਜ਼ਰੂਰ ਕਰਾਂਗੇ।
ਗਿੱਲ ਸਾਹਿਬ, ਆਖਰੀ ਸਵਾਲ ਹੈ, ਸਾਬਕਾ ਮੰਤਰੀ ਜਿਹੜੇ ਆ ਰਹਿ ਚੁੱਕੇ ਅਨਮੋਲ ਗਗਨ ਮਾਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਉਹ ਭੈਣ ਨੂੰ ਬੇਨਤੀ ਕਰਦਾ ਵੀ ਤੁਸੀਂ ਮਤਲਬ ਇੱਕ ਗੱਲ ਉਹ ਕਹਿੰਦੇ ਹੁੰਦੇ ਨੇ ਵੀ ਪੈਸੇ ਦੀ ਕੋਈ ਘਾਟ ਨਹੀਂ ਹੁੰਦੀ, ਨੀਤ ਦੀ ਘਾਟ ਹੁੰਦੀ ਹੈ। ਵੀ ਭੈਣ ਮੇਰੀ ਹੈ, ਕੋਈ ਗੱਲ ਨਹੀਂ, 4 ਸਾਲ ਲੰਘ ਗਏ, ਕੋਈ ਕੁਛ ਨਹੀਂ, ਅਜੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਅੱਜ ਤੁਸੀਂ ਆ ਕੇ ਤੇ ਤੁਸੀਂ ਹਲਕੇ ਦੀ ਬਾਂਹ ਫੜੋ। ਅੱਜ ਲੋਕਾਂ ਦਾ ਹਾਲ ਦੇਖੋ, ਥੋੜਾ ਬਹੁਤਾ ਤਰਸ ਕਰੋ ਲੋਕਾਂ ਤੇ, ਤੇ ਇਹਨਾਂ ਦਾ ਜੋ ਤੁਸੀਂ ਕਰ ਸਕਦੇ ਉਹ ਕੋਈ ਨਾ ਕੋਈ ਨੂੰ ਟੈਂਪਰੇਰੀ ਕੋਈ ਰਿਲੀਫ ਕੁਛ ਨਾ ਕੁਛ ਤਾਂ ਕੀਤਾ ਜਾਵੇ ਨਾ।
ਧੰਨਵਾਦ। ਤਾਂ ਇਹ ਸਨ ਰਾਣਾ ਰਣਜੀਤ ਸਿੰਘ ਗਿੱਲ, ਜਿਨ੍ਹਾਂ ਵੱਲੋਂ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਕਹਿ ਰਹੇ ਨੇ ਕਿ ਮੇਰੀ ਇਹ ਭੈਣੇ ਆ ਕੇ ਹਲਕੇ ਦੇ ਲੋਕਾਂ ਦੀ ਸਾਰ ਜ਼ਰੂਰ ਲੈ, ਕਿਉਂਕਿ ਹਲਕੇ ਦਾ ਜੋ ਕਾਫੀ ਮਾੜਾ ਹਾਲ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਅਰੁਣ ਕੁਰਾਲੀ।